ਇਸ ਕੜਾਕੇ ਦੀ ਠੰਡ ਵਿੱਚ ਵੀ ਚੋਰ ਪੂਰੇ ਚੁਸਤ ਨੇ, ਲੱਗਦਾ ਮਾਲ ਮੂਲ ਖਾਂਦੇ ਨੇ ਤਕੜਾ। ਸਾਥੀਓ, ਪਿੰਡ ਤਾਜਪੁਰ ਬੀਤੀ ਰਾਤ ਚੋਰਾਂ ਨੇ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਨਗਦੀ ਚੱਕ ਕੇ ਲੈ ਗਏ ਆ ਔਰ ਇੱਕ ਚਾਹ ਦੀ ਦੁਕਾਨ ਤੇ ਹੁੰਜਾ ਫੇਰ ਦਿੱਤਾ। ਲੇਕਿਨ ਚਾਹ ਵਾਲਾ ਕਹਿੰਦਾ ਕਿ ਜਿੰਨੇ ਆਂਡੇ ਮੈਂ ਉਬਾਲ ਕੇ ਗਿਆ ਸੀ ਸਾਰਿਆਂ ਨੂੰ ਲਾ ਗਏ ਆ ਚੋਰ ਰਗੜਾ। ਸਾਥੀਓ, ਸਾਰਿਆਂ ਨੂੰ ਲਾ ਗਿਆ ਚੋਰ ਰਗੜਾ। ਸਾਥੀਓ, ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੰਨੀ ਕੜਾਕੇ ਦੀ ਠੰਡ ਹੈ, ਬੰਦਾ ਰਜਾਈ ਚੋਂ ਬਾਹਰ ਨਿਕਲਣ ਵੇਲੇ ਵੀ ਦੋ ਵਾਰ ਸੋਚਦਾ, ਲੇਕਿਨ ਚੋਰ ਪੂਰੇ ਸਰਗਰਮ ਆ। ਇਹ ਸਟਾਈਲਿਸ਼ ਚੋਰ ਆ, ਇਹਨਾਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਹਨਾਂ ਚੋਰਾਂ ਨੇ ਬੀਤੀ ਰਾਤ ਤਾਜਪੁਰ ਪਿੰਡ ਵਿਖੇ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਛੇਵੀਂ ਨੂੰ ਬਣਾਉਣਾ ਸੀ, ਪਰ ਫਿਰ ਇਹਨਾਂ ਦੇ ਧਿਆਨ ਚ ਆਇਆ ਕਿ ਉੱਤੇ ਕੈਮਰਾ ਲੱਗਿਆ ਹੈ, ਤਾਂ ਪਿੱਛੇ ਮੁੜ ਗਏ। ਔਰ ਇੱਕ ਚੋਰ ਨੇ ਤਾਂ ਜੀ ਲੰਬੇ ਲੰਬੇ ਬਾਲ ਰੱਖੇ, ਇਉਂ ਸਟਾਈਲ ਮਾਰਦਾ ਆਉਂਦਾ, ਤੁਸੀਂ ਸੀਸੀਟੀਵੀ ਵਿੱਚ ਦੇਖੋਗੇ। ਇੱਕ ਨੇ ਟੋਪੀ ਪਾਈ ਹੈ, ਮੂੰਹ ਬੰਨਿਆ, ਲੇਕਿਨ ਜਦ ਇਹ ਚਾਹ ਵਾਲੀ ਦੁਕਾਨ 'ਚ ਦਾਖਲ ਹੁੰਦੇ ਆ, ਇਹ ਦੇਖਦੇ ਆ ਕਿ ਉੱਥੇ ਆਂਡੇ ਪਏ ਆ, ਉਹ ਵੀ ਉਬਲੇ, ਤਾਂ ਕਹਿੰਦੇ ਚੋਰੀ ਬਾਅਦ 'ਚ ਕਰਦੇ ਆ, ਪਹਿਲਾਂ ਉਬਲੇ ਆਂਡੇ ਖਾ ਲੈਂਦੇ। ਲੇਕਿਨ ਚੋਰ ਸਿਆਣੇ ਵੀ ਸੀ, ਚੋਰਾਂ ਨੇ ਠੰਡਾ ਨਹੀਂ ਪੀਤਾ, ਉਹਨਾਂ ਨੂੰ ਪਤਾ ਸੀ ਕਿ ਠੰਡ ਬਹੁਤ ਹੈ, ਚਾਹ ਬਣਾ ਕੇ ਪੀਤੀ ਹੈ ਆਂਡਿਆਂ ਦੇ ਨਾਲ, ਤੇ ਉਸ ਤੋਂ ਬਾਅਦ ਬਾਕੀ ਦੀਆਂ ਚਾਰ ਦੁਕਾਨਾਂ ਤੇ ਵੀ ਹੱਥ ਸਾਫ਼ ਕੀਤਾ। ਚਾਹ ਵਾਲੀ ਦੁਕਾਨ ਦੇ ਓਨਰ ਰਾਜਕੁਮਾਰ ਦਾ ਕਹਿਣਾ ਕਿ ਮੈਂ ਬੜੀ ਮਿਹਨਤ ਦੇ ਨਾਲ, ਉਹ ਕਹਿੰਦੇ, ਦੁਕਾਨ ਪਾਈ ਸੀ, ਲੇਕਿਨ ਚੋਰਾਂ ਨੇ ਕੱਖ ਵੀ ਨਹੀਂ ਛੱਡਿਆ, ਸਿਰਫ ਠੰਡੇ ਛੱਡ ਕੇ ਗਏ ਆ। ਆਂਡੇ ਵੀ ਜਿਹੜੇ ਕਹਿੰਦੇ ਉਬਲੇ ਰੱਖ ਕੇ ਗਿਆ ਸੀ, ਉਹ ਪੂਰੇ ਸਵਾਦ ਨਾਲ, ਪੂਰੀ ਤਸੱਲੀ ਨਾਲ ਖਾ ਕੇ ਗਏ ਆ, ਲੂਣ ਭੁੱਕ ਕੇ ਖਾ ਕੇ ਗਏ ਔਰ ਲੂਣ ਹਰਾਮ ਵੀ ਉਸੇ ਵੇਲੇ ਕਰ ਦਿੱਤਾ। ਬਾਕੀ ਦੁਕਾਨਾਂ ਦੀ ਗੱਲ ਕਰੀਏ ਤਾਂ ਦਰਜੀ ਦੀ ਦੁਕਾਨ ਵੀ ਨਿਸ਼ਾਨਾ ਬਣਾਇਆ ਗਿਆ। ਚੋਰਾਂ ਨੇ ਲੋਕ ਜਿਹੜੇ ਆ ਤੋੜ ਕੇ ਉਹਦਾ ਜਿਹੜਾ ਉੱਪਰਲਾ ਡੰਡਾ ਹੁੰਦਾ ਇੱਕ ਸਾਈਡ ਤੇ ਰੱਖਿਆ, ਲੋਕ ਦੂਜੀ ਸਾਈਡ ਤੇ ਰੱਖਿਆ। ਲੋਹੇ ਦੇ ਦਰਵਾਜ਼ੇ ਦੇ ਕੁੰਡੇ ਵੀ ਜਿਹੜੇ ਉਹ ਵੀ ਪੱਟ ਕੇ ਅਲੱਗ ਰੱਖਿਆ। ਤਾਂ ਚੋਰਾਂ 'ਚ ਆਂਡੇ ਖਾ ਕੇ ਪਾਵਰ ਕਿੰਨੀ ਆ ਗਈ, ਤੁਸੀਂ ਇਹ ਦੇਖ ਸਕਦੇ ਹੋ। ਔਰ ਦੂਜੀ ਗੱਲ, ਦਰਜੀ ਦੀ ਦੁਕਾਨ 'ਚੋਂ ਚੋਰ ਸੂਟ ਵੀ ਚੱਕ ਕੇ ਲੈ ਗਿਆ, ਉੱਥੇ ਇਲੈਕਟ੍ਰੀਸ਼ਨ ਦਾ ਸਮਾਨ ਪਿਆ ਸੀ ਉਹ ਵੀ ਚੱਕ ਕੇ ਲੈ ਗਿਆ, ਨਾਈ ਦੀ ਦੁਕਾਨ ਤੋਂ ਨਗਦੀ ਵੀ ਚੱਕ ਕੇ ਲੈ ਕੇ ਗਏ ਆ ਤੇ ਨਾਲ ਦੀ ਨਾਲ ਮਸ਼ੀਨਾਂ ਵੀ ਲੈ ਕੇ ਗਏ ਆ। ਇਉਂ ਪ੍ਰਤੀਤ ਹੁੰਦਾ ਕਿ ਚੋਰਾਂ ਨੇ ਟ੍ਰਿਮ ਕਰਨੀ ਪਹਿਲਾਂ ਦਾੜੀ, ਆਪਣੇ ਵਾਲ ਕੱਟਣੇ, ਉਸ ਤੋਂ ਬਾਅਦ ਮਸ਼ੀਨਾਂ ਨੂੰ ਵੇਚ ਦੇਣਗੇ। ਪਰ ਦੋਸਤੋ, ਹੈਰਾਨੀ ਵਾਲੀ ਗੱਲ ਇਹ ਹੈ ਕਿ ਇੰਨੀ ਠੰਡ ਵਿੱਚ, ਕੜਾਕੇ ਦੀ ਠੰਡ ਵਿੱਚ ਚੋਰਾਂ ਨੇ ਪਹਿਲਾਂ ਤਸੱਲੀ ਨਾਲ ਸ਼ਟਰ ਤੋੜ ਕੇ ਆਂਡੇ ਖਾਧੇ, ਫਿਰ ਸਾਰੀਆਂ ਦੁਕਾਨਾਂ ਨੂੰ ਇੱਕ ਇੱਕ ਕਰਕੇ ਨਿਸ਼ਾਨਾ ਬਣਾਇਆ। ਹਿਆਂ ਕਿੰਨਾ ਖੁੱਲ੍ਹ ਗਿਆ, ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ।
ਹਾਂ, ਕੈਮਰਾ ਦੇਖ ਕੇ ਜ਼ਰੂਰ ਡਰੇ ਆ, ਲੇਕਿਨ ਤਸਵੀਰਾਂ ਚੋਰਾਂ ਦੀਆਂ ਜਿਹੜੀਆਂ ਆ ਉਹ ਕੈਮਰੇ ਵਿੱਚ ਸਾਹਮਣੇ ਆ ਗਈਆਂ। ਤੁਸੀਂ ਇਹਨਾਂ ਚੋਰਾਂ ਨੂੰ ਦੇਖ ਕੇ ਪਛਾਣ ਸਕਦੇ ਹੋ ਔਰ ਪ੍ਰਸ਼ਾਸਨ ਦੀ ਮਦਦ ਕਰ ਸਕਦੇ ਹੋ। ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਜਦੋਂ ਦੁਕਾਨਦਾਰਾਂ ਨੇ ਆਪਣਾ ਗਿਲਾ ਕੈਮਰੇ ਅੱਗੇ ਸਾਂਝਾ ਕੀਤਾ।
ਭਾਅ ਜੀ, ਕਿੱਦਾਂ ਚੋਰੀ ਹੋ ਗਈ ਕਹਿੰਦੇ ਤਾਜਪੁਰ ਅੱਡੇ 'ਚ?
ਚੋਰੀ ਹੋਈ ਆ, ਆਪਣੇ ਦੁਕਾਨਾਂ ਨਾਈ ਦੀ ਵੀ ਭੰਨੀ ਆ, ਉੱਧਰੋਂ ਰਾਜੇ ਦੀ ਚਾਹ ਵਾਲੀ ਆਂਡੇ ਉਂਡੇ ਲੈ ਗਏ ਉਹਦੇ।
ਅੱਛਾ ਜੀ। ਅੱਛਾ ਜੀ।
ਅਤੇ ਦੂਜਾ ਉਹ ਜੋਗੇ ਦੀ ਮਿਸਤਰੀ ਦੀ ਆ।
ਅਤੇ ਆਪਣੇ ਆਹ ਵੈਲਡਿੰਗ ਦੀ ਦੁਕਾਨ ਤੁਹਾਡੀ?
ਮੋਟਰਸਾਈਕਲਾਂ ਦੇ। ਇਹ ਬਿਲਡਿੰਗ ਦੁਕਾਨ, ਇਹ ਵੀ ਕੋਸ਼ਿਸ਼ ਕੀਤੀ ਉਹਨੇ ਭੰਨਣ ਦੀ, ਪਰ ਫੁੱਟਿਆ ਨਹੀਂ ਹੈਗਾ। ਕੈਮਰਾ ਲੱਗਾ ਸੀਗਾ, ਕੈਮਰਾ ਦੇਖ ਕੇ ਉਹ ਡਰ ਗਏ ਮੈਨੂੰ ਮੈਂ ਲੱਗਦਾ। ਅਤੇ ਉੱਧਰੋਂ ਚੱਕੀ ਵਾਲੇ ਦਾ ਨੁਕਸਾਨ ਹੋ ਗਿਆ, ਅੱਠ ਦਸ ਹਜ਼ਾਰ ਰੁਪਈਆ ਕੈਸ਼ ਲੈ ਗਏ ਆ।
ਅੱਛਾ ਅੱਛਾ ਜੀ। ਠੀਕ ਹੈ ਜੀ। ਹਾਂਜੀ।
ਇੱਥੋਂ ਭਾਅ ਜੀ ਸਾਰਾ ਕੁਝ ਚੱਕ ਲਿਆ, ਮਸ਼ੀਨਾਂ ਵੀ ਚੱਕ ਲਈਆਂ, ਕੈਂਚੀਆਂ, ਕੰਘੇ, ਉਸਤਰੇ, ਇਨਵੈਟਰ।
ਹਾਂਜੀ। ਇਨਵਰਟਰ ਵੀ?
ਹਾਂਜੀ, ਪੰਜ ਛੇ ਹਜ਼ਾਰ ਰੁਪਈਆ ਬੈਟਰੀ ਵਾਸਤੇ ਰੱਖਿਆ ਸੀ ਮੁੰਡੇ ਨੇ, ਬੈਟਰਾ ਖਰਾਬ ਹੋਇਆ ਸੀਗਾ।
ਓ ਹੋ। ਅੱਛਾ ਜੀ, ਇਨਵਰਟਰ ਇੱਥੇ ਹੈ, ਠੀਕ ਆ।
ਪੰਜ ਛੇ ਹਜ਼ਾਰ ਰੁਪਈਆ, ਹਾਂ, ਉਹ ਪੰਜ ਛੇ ਹਜ਼ਾਰ ਰੁਪਈਆ ਵਿੱਚੋਂ ਕੱਢ ਕੇ ਲੈ ਗਏ।